ਅੱਜ ਆਪਾਂ ਕਿੱਥੇ ਚੱਲੇ ਆ ਮੰਮੀ?
ਅੱਜ ਚੱਲੇ ਆ ਧੋਥੜਾਂ ਨੂੰ, ਮੇਰੀ ਧੀ ਦੇ ਕੁੜਮਾਂ ਨੇ ਮਿਲਣੀ ਕਰਨ।
ਇੱਕ ਹਲਵਾਈ ਇਹਨਾਂ ਦੇ ਪਿੰਡ ਦਾ ਵਾ।
ਪਹੁੰਚਿਆ ਨਹੀਂ ਖਾਣੇ, ਹੈਪੀ ਨੂੰ ਜਾ ਕੇ ਕੱਢਣੇ ਪੈਣੇ ਆ।
ਬਹਿ ਜਾ।
ਵਰਤਾ ਸਹੀ ਕੇਰਾ।
ਬਹਿ ਜਾ, ਬਹਿ ਜਾ, ਬਹਿ ਜਾ ਬਾ।
ਕਾਇਆ ਟਾਕੀ ਲਾ ਤੂੰ ਬਸ ਟਾਕੀ ਲਾ।
ਨਾਨੀ ਨੂੰ ਮਾਰੂੰਗੇ।
ਉਰੇ ਤਾਂ ਆ ਮੇਰੇ ਕੋਲੇ, ਮੈਂ ਬਾਹਰ ਨਿਕਲ, ਤੂੰ ਅੰਦਰ ਆ ਜਾ।
ਓਏ ਹੈਪੀ, ਹੈਪੀ ਨੂੰ ਥੱਲੇ ਕਰੋ।
ਹਜੇ ਤਾਂ ਕੋਈ ਵੀ ਨਹੀਂ ਆਇਆ ਹੋਇਆ। ਬੱਲੇ ਬੱਲੇ, ਪਨੀਰ ਵਾਲੇ ਹੈ ਭੈਣੇ, ਤੁਸੀਂ ਬਾਹਲੇ ਸਕੀਮੀ ਬੰਦੇ ਹੋ। ਚਲੋ ਪਿੰਡ ਵਾਲਿਆਂ ਨੂੰ ਪਨੀਰ ਵਾਲੇ ਖਵਾਏ ਨਹੀਂ, ਅੱਜ ਉਹਨਾਂ ਨੇ ਆਉਣਾ, ਉਹਦੀ ਪਨੀਰ ਵਾਲੇ ਕੱਢ ਲਏ।
ਸਹੀ ਗੱਲ, ਆਪਾਂ ਨੂੰ ਨਹੀਂ ਖਵਾਏ, ਆਪਾਂ ਨੂੰ ਨਹੀਂ ਖਵਾਏ।
ਬਾਹਲੇ ਆਪਾਂ ਨੂੰ ਨਹੀਂ ਖਵਾਏ ਇਹਨਾਂ ਨੇ, ਐਵੇਂ ਖਵਾਏ ਆ। ਆ ਸਭ ਨੂੰ ਰੁਮਾਲ ਦੋ ਯਾਰ, ਇਹ ਤਾਂ ਰੋਣ ਲੱਗ ਗਈ ਅੱਜ।
ਲੈ ਲੈ।
ਓਏ ਆ ਜਾ ਕਰਨ, ਰੋ ਨਾ ਹੁਣ। ਚਲੋ ਵੀ ਚਲੋ ਕਰਾਂ। ਅੱਜ ਤਾਂ ਮਿਲਣੀ ਤੇ ਚੱਲੀ ਆ ਨਾਨੀ ਮੁੰਡੇ ਦੀ ਤੇ। ਆ ਜਾਓ ਕਰਾਂ, ਭੱਜਿਓ, ਆ ਜਾਓ, ਆ ਜਾਓ, ਆ ਜਾਓ। ਚਾਹ ਹੁਣ ਉੱਥੇ ਜਾ ਕੇ ਪਕੌੜੇ ਖਾਵਾਂਗੇ, ਚਾਹ ਲੰਘਦੀ ਆ। ਚਲੋ ਵੀ ਕਰਾਂ, ਬੈਠੋ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਜਿਨ੍ਹਾਂ ਨੇ ਵਿਆਹ ਦੀਆਂ ਮੁਬਾਰਕਾਂ ਭੇਜੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਕਿੱਥੇ ਚੱਲੇ ਆ ਮੰਮੀ?
ਅੱਜ ਚੱਲੇ ਆ ਧੋਥੜਾਂ ਨੂੰ, ਉੱਥੇ ਆਉਣਾ ਮੇਰੀ ਧੀ ਦੇ ਕੁੜਮਾਂ ਨੇ ਮਿਲਣੀ ਕਰਨ।
ਹਾਂ, ਧੋਥੜਾ ਕੀ ਅੱਜ? ਮੈਂ ਕਦੇ ਕਹਿਣ ਲੱਗੀ ਸੀ ਮੇਰੇ ਕੁੜਮਾਂ ਨੇ ਆਉਣਾ।
ਮੇਰੇ ਕੁੜਮ ਤਾਂ ਆਉਣਾ ਭਗਾਣੇ।
ਦੋ ਤੇ ਸਹੁਰੇ ਨੇ ਆਉਣਾ ਕਹਦੇ।
ਦੋਤੇ ਦੀ ਮਿਲਣੀ ਆ, ਮੁੱਕ ਦੀ ਗੱਲ ਇਹ ਆ।
ਅੱਜ ਸਾਡੇ ਦੋਹਤੇ ਦੀ ਮਿਲਣੀ ਆ। ਹਾਂ,
ਆਈ ਕਹਦੇ ਸਿੱਧਾ ਕੱਲਾ।
ਦੋਤੇ ਦੀ ਮਿਲਣੀ ਅੱਜ।
ਸਹੀ ਗੱਲ ਆ। ਮੈਂ ਤਾਂ ਭੁਲੇਖਾ ਖਾਇਆ ਜਦੋਂ ਕੁੜਮ ਕਹਿਣ ਲੱਗੀ ਸੀ, ਮੈਂ ਕਿਹਾ ਅੜ ਗਿਆ ਕੰਮ।
ਲਾ ਲਾ ਲਾ, ਮੈਂ ਏਡੀ ਮੂਰਖਣੀ ਤਾਂ ਨਹੀਂ ਗੀ ਜੇ ਵੱਡੇ ਕਾਲਿਆਂ ਤੋਂ ਚਿੱਟੇ ਹੋ ਗਏ ਹੁਣ
ਹਾਂ,
ਆਹੋ।
ਤਾਂ ਹੀ।
ਵਾਹ ਜੀ ਵਾਹ, ਵਾਹ ਜੀ। ਆਹ ਤੂੰ ਹੁਣ ਕਾਲੇ ਦਾ ਨਾਂ ਲੈ ਤਾਂ ਲੈ, ਪੱਬੀਆਂ ਵਾਲੇ ਦਾ, ਇਹਦੇ ਪ੍ਰਾਹੁਣੇ ਦਾ, ਹੈਪੀ ਦੇ ਦਾ, ਬਾਈ ਦਾ।
ਹੂੰ।
ਕਿਉਂ ਲੈ ਤਾਂ
ਹੋਰ ਕਹੀ ਤਾਂ ਇੰਨੇ ਕਾਲੇ ਤੋਂ ਚਿੱਟੇ ਹੋ ਗਏ।
ਆਹੋ ਫਿਰ।
ਹੁਣ ਹੈਪੀ ਨੂੰ ਪੂਰੀ ਲੱਗੀ ਆ ਭੁੱਖ, ਤਾਂ ਕਰਕੇ ਸਰੀਰ ਇਹਦਾ ਡਾਊਨ ਆ। ਹੁਣ ਇਹਨੂੰ ਪਕੌੜਿਆਂ ਦੀ ਵਾਸਨਾ ਆਉਂਦੀ ਆ। ਇੱਕ ਹਲਵਾਈ ਇਹਨਾਂ ਦੇ ਪਿੰਡ ਦਾ ਵਾ,
ਪਹੁੰਚਿਆ ਨਹੀਂ ਖਾਣੇ, ਹੈਪੀ ਨੂੰ ਜਾ ਕੇ ਕੱਢਣੇ ਪੈਣੇ ਆ।
ਪਹੁੰਚ ਗਿਆ ਹੁਣ ਅੱਜ ਗੁਰਦੁਆਰਾ ਸਾਡੇ ਦਾ ਨਾ
ਹਲਵਾਈ ਪਹੁੰਚਿਆ ਨਹੀਂ ਹਜੇ।
ਹੈਪੀ ਨੂੰ ਹੀ ਕੱਢਣੇ ਪੈਣੇ ਆ ਖਾਣੇ ਜਾ ਕੇ।
ਸਹੀ ਗੱਲ ਆ। ਕੋਈ ਨਾ ਲਾ ਦਿਓ ਫਿਰ, ਮਾਸੀ ਆ ਮੁੰਡੇ ਦੀ।
ਪਾਣੀ ਹਾਂ ਲਾ ਦਿਓ, ਲਾ ਦਿਓ, ਲਾ ਦਿਓ।
ਨਹੀਂ ਮਿੰਟੋ ਮੈਂ ਆ ਪਿੰਡਾਂ ਦੀ ਚੱਲੀ ਆ ਕਿ ਸਿੱਧਾ ਹੀ ਸਿੱਧਾ?
ਸਿੱਧਾ ਹੀ ਸਿੱਧਾ ਹੀ।
ਸਿੱਧਾ ਹੀ ਚੱਲ ਸਿੱਧਾ।
ਇੱਕ ਮਿੰਟ ਨਹੀਂ,
ਮੈਂ ਤਾਂ ਕਹਿੰਦਾ ਇੱਧਰ ਦੀ ਬਾਹਲਾ ਨੇੜੇ ਪੈਂਦਾ।
ਨਹੀਂ ਨਹੀਂ ਨਹੀਂ, ਆਏ ਸਿੱਧਾ ਚੱਲ।
ਆਹੋ, ਇੱਧਰ ਹੀ ਹੈ ਨਾ ਨੇੜੇ ਨਹੀਂ ਇੱਧਰ ਹੀ ਨੇੜੇ ਆ।
ਨੇੜੇ ਆ ਯਾਰ,
ਇੱਧਰ ਦੀ ਬਾਲ ਉਹ ਰਸਤਾ ਟੁੱਟਿਆ ਪਿਆ।
ਸਿੱਧਾ। ਨਹੀਂ ਨਹੀਂ ਪਤਾ, ਰਾਹ ਨਹੀਂ ਟੁੱਟਿਆ ਉਹ। ਹਾਂ,
ਇੱਧਰ ਦੀ ਸ਼ਾਰਟਕਟ ਹੀ ਚੱਲਾਂਗੇ, ਸ਼ਾਰਟਕਟ ਹੀ।
ਸ਼ਾਰਟਕਟ ਸੇ ਚੱਲੋ, ਜੋ ਵੀ ਸ਼ਾਰਟਕਟ ਹੈ।
ਆ ਦੇਖ ਲੈ, ਨਵੀਂ ਤਾਂ ਸੜਕ ਬਣੀ ਆ।
ਕਿਉਂ ਹਲਾ ਲੈ ਲੈ।
ਅੱਜ ਵੀ ਉਹ ਪਵਾਉਣਗੇ ਜੱਫੀਆਂ ਜੀਆਂ।
ਹੋਰ
ਨਹੀਂ ਨਹੀਂ,
ਅੱਜ ਤਾਂ ਸਤਿ ਸ੍ਰੀ ਅਕਾਲ ਹੀ ਚੱਲੂ।
ਹਾਂ ਬਸ ਉਹਨਾਂ ਨੇ ਬਹਿ ਕੇ ਚਾਹ ਪੀ ਲੈਣੀ ਹੈ, ਰੋਟੀ ਖਾ ਲਈ, ਚਲੇ ਜਾਣਾ।
ਆਪਾਂ ਖੜ ਕੇ ਪੀਣੀ ਆ।
ਨਹੀਂ, ਆਪਾਂ ਕੋਲ ਵੇਖੀ ਮਾਰ।
ਆਪਾਂ ਬਚੀ ਖੁਚੀ ਖਾਵਾਂਗੇ।
ਚਲੋ ਆਪਾਂ ਤਾਂ ਪਹਿਲਾਂ ਹੀ ਖਾ ਜਾਣੀ ਆ ਬੱਜੀ ਖੋਜੀ ਤਾਂ।
ਆਪਾਂ ਤਾਂ ਪਹਿਲਾਂ ਹੀ ਰਾੜਾ ਲਾ ਦੇਣਾ।
ਆਪਾਂ ਤਾਂ ਹੀ ਤਾਂ ਅੱਜ ਸਭ ਤੋਂ ਪਹਿਲਾਂ ਜਾ ਵੜਨਾ, ਦੇਖਿਓ ਸਾਰਾ ਕੁਝ ਹੋ ਜਾਣਾ ਯਾਰ।
ਫਿਰ ਤਾਂ ਲੇਟ ਹੀ ਸੀ।
ਹਾਂ, ਐ ਵੀ ਆਪਾਂ ਨਹੀਂ ਡੇਢ ਅਸੀਂ
ਲੇਟ ਕਿੱਥੇ ਸੀ ਕੱਲ?
ਨਹੀਂ ਉਰੇ
ਟਾਈਮ ਤੇ ਸੀ ਪੂਰੇ ਕੱਲ।
ਕੱਲ ਤਾਂ ਜਮਾ ਟਾਈਮ ਤੇ ਵਿਆਹ ਦੇਖਿਆ।
ਹਾਂ,
ਜਦੋਂ ਮਿਲਣੀ ਹੁੰਦੀ ਸੀ ਤੇ ਫਿਰ ਲੇਟ ਹੀ ਸੀ।
ਹਾਂ
ਮੈਂ ਲਈ ਕਿਹੜਾ ਆਪਣੀ ਹੋਣੀ ਸੀ,
ਹੈਂ?
ਮੈਂ ਲਈ ਕਿਹੜਾ ਆਪਣੀ।
ਹਜੇ ਮਿਲਣੀ ਕਿੱਥੇ ਹੁੰਦੀ
ਨਹੀਂ, ਆਏ ਤਾਂ 9 ਵਜੇ ਆ ਯਾਰ, ਹਜੇ ਨਹੀਂ ਆਉਂਦੇ 10 11 ਵਜੇ ਤੋਂ ਪਹਿਲਾਂ,
ਦੇਖ ਲਿਓ ਕੋਈ ਉਦਣ ਵੀ ਬਿੰਦਰ ਭੈਣੇ ਕੇ ਕਹਿੰਦੇ 7:30 ਨੂੰ ਬਰਾਤ ਤੋਰ ਲੈਣੀ ਆ। 9, ਹਾਂ, 9 9:30 ਵਜਾ ਤੇ ਉਦਣ ਵੀ ਉਹਨਾਂ ਨੇ।
ਕਿਉਂਕਿ ਉਹਨਾਂ ਨੇ ਕਿਹੜਾ ਨੇੜੇ ਆਉਣਾ, ਉਹ ਬਰਨਾਲਿਓਂ ਆਉਣਾ।
ਚਲੋ
ਉੱਪਰ ਜਦੋਂ ਬੰਦਾ ਤੁਰ ਪਏ ਫੇਰ ਨਹੀਂ ਗੱਡੀ ਦੇ ਟਾਈਮ ਲੱਗਦਾ।
ਰਾਤ ਫਿਰ ਉਦੋਂ ਧੁੰਦ ਵਾਲੀ ਸੀ।
ਚਲੋ ਠੀਕ ਆ। ਉਹ ਧਰਮਪਾਲ ਚਲਿਆ ਗਿਆ ਸੀਗਾ,
ਅਜੇ ਤਾਂ ਪਕੌੜਿਆਂ ਵਾਲਾ ਹਲਵਾਈ ਨਹੀਂ ਗਿਆ ਉੱਥੇ, ਜਿਹਨੇ
ਆਹ
ਅਸੀਂ ਤਾਂ ਹੀ ਤੁਰੇ ਆ
ਕਿੱਥੇ
ਪਕੌੜੇ ਕੱਢਣੇ ਆ
ਗਏ। ਤਾਂ
ਹਲਵਾਈ ਗਿਆ ਨਹੀਂ?
ਨਾ।
ਪਤਾ ਨਹੀਂ ਬਿੰਦਰ ਕਰ ਸੀ ਆਇਆ ਨਹੀਂਗਾ।
ਹਾਂ, ਆਪ ਹੀ ਕੱਢ ਲਿਓ ਜਾ ਕੇ, ਝਾਰਨੀਆਂ ਫੜ ਲਿਓ, ਉਹੀ ਤਾਂ ਗੱਲ ਆ।
ਹੂੰ। ਤੇ ਹੋਰ ਕੀ ਆ? ਲੈ।
ਜੇ ਹਲਵਾਈ ਨਹੀਂ ਆਇਆ ਫੇਰ।
ਫੇਰ ਹੀ ਪਤਾ ਲੱਗੂ ਵੀ ਨਾਨਕਾ ਮੇਲ ਮਿਲਣੀ ਕਾਹਨੂੰ ਚੱਲਿਆ।
ਮੈਂ ਤਾਂ 5 ਮਿੰਟਾਂ 'ਚ ਕੱਢ ਦੂੰ, ਜਿੰਨੇ ਮਰਜ਼ੀ ਦੋ ਟੋਕਰੇ ਭਰ ਦੂੰ ਮੈਂ ਤਾਂ 10 ਮਿੰਟਾਂ 'ਚ।
ਹਾਂ।
ਵਾਹ ਜੀ ਵਾਹ, ਖਾਣੇ ਵੀ ਆਏ ਨੇ ਅੱਜ।
ਹਾਂ,
ਅੱਠ ਵਜੇ
ਸਰਦਾਰ ਦੇ
ਮੇਰੇ ਬਾਲ ਵੱਜ
ਨਹੀਂ ਉਹ
ਅੱਜ ਨਿਗਾਹ ਰੱਖਣੀ, ਇਹਨੂੰ ਖਾਣ ਨਹੀਂ ਦੇਣੇਗੇ, ਨਹੀਂ ਫਿਰ ਦੂਜੇ ਤੀਜੇ ਦਿਨ ਡਿੱਗਦੀ ਆ, 2 ਦਿਨ ਤੱਕ ਕੱਟ ਲੈਂਦੀ ਆ ਔਖੇ ਸੌਖੇ।
ਨਹੀਂ ਨਹੀਂ।
ਵੀ ਮੈਂ ਜੇ ਹੁਣ ਮੈਂ ਡਿੱਗ ਪਈ ਮੈਨੂੰ ਮਗਰ ਪੈਣਗੇ ਵੀ ਪਕੌੜੇ ਖਾਦੇ ਆ।
ਹੂੰ
2 ਦਿਨ ਤਾਂ ਆਰਾਮ ਨਾਲ ਕੱਢ ਲੈਣੇ ਆ, ਤੀਜੇ ਦਿਨ ਗੱਲਾਂ ਫੁੱਲਦੀਆਂ ਇੱਥੋਂ। ਫਿਰ ਤੀਜੇ ਦਿਨ ਕਹਿੰਦੇ ਆ ਮੈਂ ਇੱਥੋਂ ਨਹੀਂ ਉੱਠਿਆ ਜਾਂਦਾ, ਸਿਰ ਬਹੁਤ ਦੁਖਦਾ।
ਹੂੰ ਹੂੰ। ਮਸ਼ੀਨ ਲੈ ਜਾਂਦੇ ਨੇ।
ਆਹ ਮਸ਼ੀਨ ਲਿਆਈ ਬਲੱਡ ਵਾਲੀ। ਅੱਜ ਤੂੰ ਪਲੇਟ ਦੇਖੀ ਆ, ਸਿਰੇ ਤੱਕ ਟੀਸੀ ਲਾ ਦਿੰਦੀ ਆ।
ਲੋਕ ਕਦੋਂ ਲਾਈ ਆ?
ਤੇ ਹੋਰ
ਲਾਈ ਆ ਨਹੀਂ
ਨੰਨੀ ਕਹਿੰਦੀ ਹਾਂ, ਨੰਨੀ ਦੇ ਲੋ।
ਉਹ ਚੱਲ ਹੁਣ ਕੋਈ ਗੱਲ ਨਹੀਂ, ਹੁਣ ਖਾਣ ਲਈ ਜਾਣਾ।
ਡੀਸੀ ਤੋਂ ਹੀ ਕਦੋਂ ਲਾਈ ਆ ਮੈਂ?
ਉਹ ਜਾਣਾ ਤਾਂ ਖਾਣ ਨੂੰ ਆ, ਸਿਹਤ ਵੀ ਦੇਖੋ।
ਕਦੋਂ ਲਾਇਆ ਮੈਂ?
ਕੋਈ ਗੱਲ ਨਹੀਂ, ਸਿਹਤ ਦਾ ਕੋਈ ਫਰਕ ਨਹੀਂ ਪੈਂਦਾ।
ਕੱਲ ਖਾਧੇ ਇੱਕ ਦਿਨ ਮੈਂ
ਮੈਂ ਦਿਖਾ ਦੂੰ ਵੀਡੀਓ, ਮੇਰੇ ਕੋਲੇ ਪਈ ਆ। ਬੰਦ ਕੀਤਾ ਜਦੋਂ ਆ ਹੁਣ ਡੈਡੀ ਆ
ਵੀ ਸ਼ਰਮ ਮੰਨਦਾ ਬੰਦ ਕੀਤਾ। ਮਰਨਾ ਬੰਦੇ ਨੇ ਮਰ ਜਾਣਾ, ਖਾ ਪੀ ਕੇ ਮਰ ਜੂ ਤੇ ਪਿਆ ਮਰ ਜੇ।
ਫਿਰ ਐਂ ਕਰੋ,
ਆਈ ਡਾਕਟਰ ਨੂੰ ਦਿਖਾਉਂ ਜਾ ਕੇ
ਹਾਂ,
ਨਹੀਂ ਫਿਰ ਡਾਕਟਰ ਨੇ ਕਹਿਣਾ ਉਹਨਾਂ ਦਾ ਪਿੱਛੇ ਪੈ ਜਾਣਾ, ਉਹਨੇ ਕਹਿਣਾ ਮੈਂ ਨਹੀਂ ਦੇਣੀ ਦਵਾਈ।
ਹੁਣ ਗੁਰਮੀਤ ਨੂੰ।
ਡੈਡ ਤੁਹਾਨੂੰ ਤਾਂ ਰੋਟੀ ਲਵਾ ਦੇਣੀ ਆ, ਚੰਗਾ ਤੁਸੀਂ ਰੋਟੀ ਖਾਣੀ ਆ, ਤੁਸੀਂ ਨਹੀਂ ਪਕੌੜੇ ਖਾਣੇ।
ਚੱਲ ਕੋਈ ਗੱਲ ਨਹੀਂ।
ਪਨੀਰ ਦੇ ਝੱਗੇ ਲਾ ਲਾ ਪਕੌੜੇ ਖਵਾਏ ਉਦੋਂ ਡੈਡੀ।
ਹਾਂ, ਗੱਲ ਸਿਆਣੀ ਆ ਬਈ।
ਨਹੀਂ ਆਇਆ ਤਾਂ ਇੱਕ ਦੋ ਦਾ ਦੇ ਦਿਓ ਯਾਰ, ਉਹਦਾ ਵੀ ਜੀ ਕਰਦਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ,
ਹਾਂ,
ਨਹੀਂ ਨਹੀਂ, ਕੋਈ ਨਾ, ਰੋਟੀ ਖਾ ਲੈਣਗੇ ਇੱਧਰ।
ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਮੂਰੇ ਗੁੰਮੀ ਦਾ ਵਿਆਹ ਵੀ ਆਉਂਦਾ, ਉਦੋਂ ਖਾ ਲੈਣਗੇ।
ਵਿਆਹ ਦਾ ਵਾਲੇ ਆ ਦੋ ਹੋਰ ਆ।
ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਈ।
ਸਹੀ ਗੱਲ ਆ।
ਨੂੰ ਹੋਰ ਕਿੱਧਰ ਨੂੰ
ਮੈਨੂੰ ਆਹ ਰਸਤਾ ਬਹੁਤ
ਕਿੱਧਰ ਨੂੰ?
ਉਹ
ਅਜੀਬ ਲੱਗਦਾ।
ਕੋਠਿਆਂ ਤੋਂ ਸਿੱਧੇ ਹੋ ਜਾਣਾ ਸੀ।
ਹੁਣ ਆਪਾਂ ਨੂੰ ਕੀ ਪਤਾ ਸੀਗਾ ਵੀ ਰਾਹ
ਲੈ
ਤੁਹਾਨੂੰ ਪਤਾ ਤਾਂ ਸੀ ਆਪਾਂ ਪਰਸੋਂ
ਬੰਦ ਆ ਯਾਰ।
ਕਰਨਾ ਚੰਗਾ। ਹੁਣ ਮੋੜ ਕੇ ਚੱਲੋ, ਹੁਣ ਫਿਰਦੇ ਰਹੋ
ਆਏ ਆ ਵੀ ਰੋਡ ਬਣਦੀ ਆ।
ਹਾਂ, ਇੱਧਰ ਰੋੜਾ ਦੋ ਬਣਦੀਆਂ, ਇੱਕ ਤੇ ਬਣਦੀ,
ਇੱਥੇ,
ਹੋਰ ਕੀ।
ਇੱਕ ਉਧਰ ਹੰਸ ਵਾਲੀ ਬਣਦੀ ਉਧਰ।
ਫਿਰਦੇ ਰਹੋ।
ਓਏ ਰੋਡ ਤੇ ਲਿਖਿਆ ਤਾਂ ਹੋਵੇ ਵੀ ਰੋਡ ਬੰਦ ਆ, ਕੁਛ ਵੀ ਨਹੀਂ ਲਿਖਿਆ ਇਹਨਾਂ ਦਾ।
ਹਾਂ,
ਹੂੰ।
ਜਿਆਦਾ
ਇਹ
ਕਰਨਾ ਤਾਂ
ਲਿਖਿਆ
ਇੰਗਲੈਂਡ ਆ।
ਚਾਹੀਦਾ।
ਨਹੀਂ, ਇੱਧਰ ਵੀ ਆਪਣੇ ਲਿਖ ਦਿੰਦੇ ਆ।
ਜਾਂ ਰਸਤਾ ਬੰਦ ਉੱਤੇ ਲਿਖ ਦੇਣਾ, ਉੱਤੇ ਮੂਹਰੇ ਲਾ ਦੇਣਾ।
ਹੁਣ ਕੀ ਬੰਦ ਹੀ ਆ
ਉਹੀ ਤਾਂ ਗੱਲ ਆ, ਬੰਦਾ ਨਾ।
ਆ ਨੰਨੀ ਰਸਤਾ ਬੰਦ ਹੈ।
ਹੁਣ ਪਿੱਛੇ ਮੋੜ ਲਾ, ਉਧਰ ਨੂੰ ਚੱਲ।
ਰਸਤਾ ਬੰਦ, ਰਾਹ ਬੰਦ ਆ।
ਹੋਸ ਹਾਂ,
ਆ ਵੀ ਇੱਕ ਹੋਰ ਆ ਗਿਆ ਪਿੱਛੇ ਵੀ ਗੱਡੀ ਆ ਗਈ ਹੁਣ ਤਾਂ
ਭਰਾਵੋ ਬੰਦ ਆ ਰਾਹ, ਟਰੱਕ ਵੀ ਨਹੀਂ ਸੂਨ ਅਸਾਂ ਹੁੰਦਾ।
ਮੁੜ ਚੱਲੋ।
ਅੱਜ ਪਹਿਲੇ ਦਿਨ ਚੱਲੇ ਸੀਗੇ, ਅੱਜ ਡਿੱਕਾ ਲੱਗ ਗਿਆ ਰਾਹ 'ਚ ਹੀ।
ਟਾਈਮ ਤੇ।
ਚਲੋ।
ਲਓ ਜੀ ਇੱਕ ਸਵਾਰੀ ਹੁਣ ਮੈਨੂੰ ਲੱਗਦਾ ਨਹੀਂ ਆਊਗਾ ਬੰਦਾ ਵਿੱਚ।
ਆ ਜਾ,
ਬਹਿ ਜਾ ਹੁਣ, ਆ ਜਾ।
ਬੋਲੋ।
ਸਹੀ ਟਾਕੀ ਦਾ ਖੋਲੋ ਉਹਨੂੰ।
ਉਹ ਖੜ ਜਾਓ, ਗੱਡੀ ਆ ਗਈ ਓਏ, 2 ਮਿੰਟ।
ਵਿੱਚ ਬਾੜ ਪਹਿਲਾਂ।
ਨਹੀਂ ਬੈਠਾ ਨੀ ਜਾਣਾ ਪਾਣੀ।
ਉਹ ਬੈਠਾ ਜਾਊਗਾ ਇਹ ਬਾੜ ਵਿੱਚ।
ਚੱਲ ਬਹਿ ਜਾ ਹੁਣ, ਬਹਿ ਜਾ, ਜਾਣਾ ਵੜ ਜਾ।
ਠੀਕ ਆ।
ਵਿੱਚ ਬਾੜ
ਸਤਿ ਸ੍ਰੀ ਅਕਾਲ, ਬਹਿ ਜਾ, ਬਹਿ ਜਾ ਕਰਾਂ।
ਸਤਿ ਸ੍ਰੀ ਅਕਾਲ ਬਹਿ।
ਓਏ ਨਹੀਂ ਬੈਠੇ ਨਾ ਕਾ।
ਫਿਰ ਗਗਨ ਕੇ ਤਾਰੇ ਪੇ ਚੱਲ ਕੇ ਆ ਜਾ।
ਲੈ ਉਹ ਕਿੱਥੇ ਤਾਰ ਕੇ ਆਊਗਾ?
ਵੜ ਜਾ ਤੂੰ, ਵੜਤਾ ਸਹੀ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਬੈਠਿਆ ਨਹੀਂ ਜਾਣਾ।
ਉਹ ਬਹਿ ਤਾਂ ਸਹੀ, ਉਹ
ਰਹਿ ਮੈਂ ਸਿੱਧੀ ਗਏ ਆ।
ਬਾੜ ਤੂੰ, ਬਾੜ ਆ ਜਾ ਮੈਂ ਵੜਤਾ ਸਹੀ
ਬਹਿ ਜਾ,
ਓਏ ਨਹੀਂ ਆਉਣਾ ਹੈਗਾ ਲੋਟ।
ਕੇਰਾ।
ਬਹਿ ਜਾ, ਬਹਿ ਜਾ, ਬਹਿ ਜਾ ਬਾ।
ਓ ਹੋ ਹੋ ਹੋ, ਨਾਨੀ ਨੂੰ
ਕਾਲਿਆ ਕਟਾਕੀ ਲਾ ਤੂੰ, ਬਸ ਟਾਕੀ ਲਾ।
ਓਏ ਨਹੀਂ ਆਉਣਾ ਹੈਗਾ ਯਾਰ ਲੋਟ।
ਮਾਰੋਗੇ
ਉਰੇ ਤਾਂ ਮੇਰੇ ਕੋਲੇ, ਮੈਂ ਬਾਹਰ ਨਿਕਲ, ਤੂੰ ਅੰਦਰ ਆ ਜਾ।
ਓਏ ਹੈਪੀ, ਹੈਪੀ ਨੂੰ ਥੱਲੇ ਕਰੋ।
ਚੱਲ ਮੰਮੀ ਮੈਨੂੰ ਉੱਤਰ ਦੇ,
ਆਹੋ
ਹੈਂ?
ਮੰਮੀ ਉੱਤਰ ਦੇ ਮੈਨੂੰ ਥੱਲੇ।
ਹਾਂ,
ਭੈਣੇ ਤਾਂ ਪਹਿਲਾਂ ਹੀ ਚਾਰ ਸੀ ਆਪਾਂ, ਤੈਨੂੰ ਪਤਾ ਤਾਂ ਸੀ।
ਲੈ ਇਹ ਤਾਂ ਉਹੀ ਕੰਮ ਕਰ ਲਿਆ।
ਹੋਰ ਪਤਾ ਤਾਂ ਸੀਗਾ।
ਐਵੇਂ ਬਸ।
ਹੈਪੀ ਭੈਣੇ ਵੀ ਪੁੱਠੇ ਪੰਗੇ ਲੈਂਦੀ ਆ।
ਆ ਕਿਲੋ ਦਾ ਕੜਾ ਪਾਈ ਫਿਰਦਾ ਉਹ ਵਿਚਾਰਾ।
ਜਾਂ ਉਹ ਸਿੱਧਾ ਮੋਟਰਸਾਈਕਲ ਚੱਕ ਕੇ ਆ ਜਾਂਦਾ। ਨੰਨੀ ਅੱਧੀ ਹੋਈ ਇੱਧਰੋਂ
ਬਸ ਹੁੰਦੀ।
ਗਗਨ ਤਾਰੀ ਆਓ ਇਹਨੂੰ।
ਆ ਜਾ ਯਾਰ ਤਾਰ ਕੇ ਆਊ ਹੁਣ।
ਆਇਆ ਉਧਰ ਨੂੰ।
ਏ
ਨੰਨੀ ਤੂੰ ਸਾਡੇ ਦੋਨਾਂ ਦੀ ਗੋਦੀ ਚ ਆਇਆ। ਭੁੱਲੇ ਇੱਧਰ ਨੂੰ ਕਰ ਪੱਟ।
ਲੈ ਵੀ ਹਜੇ ਤਾਂ ਪੈਣੇ ਆ ਪੰਗੇ।
ਇੱਥੇ ਉਹ ਜੇ ਹੋਰ ਉਹਦੇ ਮਾਮੇ ਖੜੇ ਹੋਏ ਨਾ
ਹਾਂ, ਇਹਨਾਂ ਨੂੰ ਤਾਰ ਕੇ ਹੈਪੀ ਨੂੰ ਮੂਹਰੇ ਕਰ ਦੇਣਾ ਵੀ
ਆ ਹੈਪੀ ਭੈਣੇ ਦੀਆਂ ਗਲਤੀ ਆ।
ਬਸ।
ਖਾਲਸੇ ਆ ਗਏ।
ਹੈਪੀ ਭੈਣੇ ਨੂੰ ਕਰ ਦਿਓ ਮੂਹਰੇ।
ਨਹੀਂ, ਗੱਲ ਠੀਕ ਆ, ਐਵੇਂ ਗਲਤ ਕੰਮ ਕਰਨਾ ਕਿਉਂ?
ਜਾ ਭੱਜ।
ਓਏ ਆ ਤੇ ਬੈਠੇ ਨਾ ਹੁਣ।
ਹੁਣ ਬੈਠਿਆ ਜਾਣਾ, ਸੀਟ ਬਣਾ ਲਈ ਇਹਨਾਂ ਨੇ, ਹੁਣ ਬਹਿ ਜਾਣਾ, ਦੇਖੀ ਚੱਲ ਤੂੰ।
ਚੱਲ ਵੜ ਤੂੰ ਮੰਮੀ,
ਇਹ ਤਾਰੇ ਹੁੰਦੇ ਕਹਿੰਦੇ।
ਚੱਲ ਬਹਿ ਜਾ, ਬਹਿ ਜਾ, ਕੋਈ ਨਾ। ਉਹ ਕਹਿੰਦਾ ਮੈਂ ਨਾਲ ਹੀ ਜਾਣਾ ਗੱਡੀ 'ਚ।
ਤੂੰ ਤਾਂ ਵੜ ਮੰਮੀ, ਅਸੀਂ 4 4 5 5 ਜਣੇ ਚੱਕਦੇ ਆ।
ਛੇਤੀ ਕਰੋ, ਉਹ ਛੇਤੀ ਕਰੋ ਯਾਰ, ਗੱਡੀ ਵਿਚਾਲੇ ਖੜੀ ਆ,
ਭੈਣੇ ਲੋਟ ਨਹੀਂ ਆਉਂਦਾ ਹੁੰਦਾ ਚਾਰ ਚਾਰ ਪੰਜ।
ਬਹਿ ਜਾ ਯਾਰ ਹੁਣ।
ਉਹ ਮਗਰ ਗੱਡੀਆਂ ਆਈ ਜਾਂਦੀਆਂ।
ਉਹ ਕਹਿੰਦੇ ਤਾਰੇ ਉਹਨੇ ਬੈਠਾ ਜਾਣਾ ਨਹੀਂ
ਹੈਪੀ ਭੈਣੇ ਪੁੱਠੇ ਪੰਗੇ ਲੈਂਦੀ ਆ।
ਆਪਾਂ ਨੂੰ ਕੀ, ਆਪੇ ਬੈਠੂ।
ਮੂਹਰੇ ਇੱਥੇ, ਫੇਰ ਤੁਹਾਡੇ ਖੜੇ ਹੋਣਗੇ ਬਾਪੂ ਫੇਰ।
ਚਲੋ ਜੀ, ਫਿਰ ਤਾਰ ਦਾਂਗੇ ਖਾਲਸਾ ਜੀ ਨੂੰ।
ਭੈਣੇ ਨੂੰ ਕਰ ਦਿਓ ਮੂਹਰੇ।
ਚਲੋ ਬਸ ਕੋਈ ਨਾ।
ਆਪੇ ਹੁਣ ਨਹੀਂ।
ਹੈ ਵੀ ਤੂੰ ਕਿਉਂ ਕਹਿੰਦੀ ਨਾ ਕੋਈ ਨਾ ਹੈ?
ਭੈਣੇ ਆਏ ਨਹੀਂ, ਚਾਰ ਜਣ ਤਾਂ ਪਹਿਲਾਂ ਹੀ ਪਿੱਛੇ ਸੀ।
ਉਹ ਤਾਂ ਕਹਿੰਦਾ ਮੈਂ ਥੱਲੇ ਆਉਣਾ ਵਾ, ਤਾਰੇ ਆਉਣਾ ਵਾ।
ਤੇ ਫਿਰ ਸਾਡੇ ਫਿਰ ਸਾਡੇ ਆਉਂਦੇ
ਫਿਰ ਤੂੰ ਇਹਨੂੰ ਨਹੀਂ ਦੱਸਿਆਗਾ ਵੀ ਬੰਦੇ ਅਸੀਂ ਵੱਧ ਆ,
ਪਹਿਲਾਂ ਹੀ ਜਵਾਕ ਨੂੰ ਕਹਿ ਦਿੰਦੀ ਵਿਚਾਰੇ ਨੂੰ।
ਉਤਰਾਂਗੇ ਭਾਈ।
ਉਤਰਾਂਗੇ। ਉਹਨਾਂ ਨੇ ਕਹਿਣਾ ਇਹ ਤਾਂ ਨਾਨਕਾ ਮੇਲਾ ਅੱਜ ਮੈਨੂੰ ਲੱਗਦਾ ਬਾਹਲਾ ਹੀ ਕੁਛ ਲੈ ਕੇ ਆ ਗਏ ਪਿੰਡੋਂ।
ਉਹਨੂੰ ਵਿਚਾਰੇ ਸਿੱਧਾ ਮੋਟਰਸਾਈਕਲ ਤੇ ਇਕੱਲਾ ਆ ਜਾਂਦਾ, ਉਧਰੋਂ ਤੁਸੀਂ ਦੋਨੇ ਆ ਜਾਂਦੇ।
ਇਹ ਮੁੰਡੇ ਦੀ ਕੱਲ ਕਹਿੰਦੇ ਫੇਅਰਵੈਲ ਸੀ ਐ ਓਏ, ਐਂ ਦੀ ਪਿਆ ਨਿਬੜ ਗਈ ਫੇਅਰਵੈਲ।
ਨਹੀਂ।
2 ਕਿਲੋ ਦਾ ਲੋਹਾ ਪਾਈ ਫਿਰਦਾ ਗੁੱਟ ਚ ਉਹ।
ਕੀ ਮਿਲਿਆ ਗਿਫਟ 'ਚ? ਕੀ ਮਿਲਿਆ
ਕੌਣ?
ਗਿਫਟ ਚ ਕੀ? ਗਲਾਸ।
ਫਿਰ ਸਰਵਾਲਾ ਤਾਂ ਅੱਜ ਜ਼ਰੂਰੀ ਸੀ ਉੱਥੇ।
ਚਲੋ ਜੀ।
ਹੈ? ਸਰਵਾਲੇ ਦਾ ਕੰਮ ਤਾਂ ਨਿਬੜ ਗਿਆ ਵਿਆਹ ਤੇ, ਹੁਣ ਕੋਈ ਜ਼ਰੂਰੀ
ਸਰਵਾਲਾ ਤਾਂ ਜ਼ਰੂਰੀ।
ਓਏ ਆ ਉਹਦੀ ਫੇਅਰਵੈਲ ਸੀਗੀ, ਸਰਬਾਲੇ ਦੀ ਨੀ ਗੱਲ ਕਰਦੇ।
ਨਹੀਂ।
ਅੱਛਾ,
ਉਹਦਾ ਸਕੂਲ 'ਚ ਬੱਸ ਉਹ ਪਾਰਟੀ ਸੀਗੀ ਕੱਲ,
ਅੱਜ
ਕੱਲ ਸੀ ਗੱਲ, ਤਾਂ ਹੀ ਤਾਂ ਵਿਆਹ ਨਹੀਂ ਆਇਆ।
ਤਾਂ ਹੀ ਤਾਂ ਵਿਆਹ ਤੇ ਨਹੀਂ ਆਇਆ ਉਹ ਕੱਲ।
ਹੈ ਨਾ ਫਰੀਦਾ ਨੇ ਕੀਤਾ ਜੀ।
ਫਰੀ ਹੋਈ ਆ।
ਨਹੀਂ ਨਹੀਂ, ਵਧੀਆ ਸਕੂਲ ਜਾਣਗੇ, ਪੜ੍ਹ ਲੈਣਗੇ ਉੱਥੇ ਬਹਿ ਕੇ, ਘਰੇ ਪੜ੍ਹਨਾ ਇਹਨਾਂ ਨੇ।
ਪੜ੍ਹਨਾ ਕਿੱਥੇ ਆ ਉਹਨੇ, ਪੜ੍ਹਦਾ ਤਾਂ ਪਤਾ ਹੀ ਆ ਹੁਣ ਆਪਾਂ ਨੂੰ ਕੀ ਆ।
ਬਸ ਕਾਲੇ ਨੂੰ ਐਵੇਂ ਕਾਲੇ ਨੂੰ ਕਹਿਣਾ ਉਹਨੇ ਨਾਲ ਲੈ ਕੇ ਜਾਇਆ ਕਰ।
ਹਾਂ ਆ ਡਿਊਟੀ ਸਾਂਭ ਹੁਣ ਨੂੰ ਕਰ।
ਹਾਂ, ਚਾਰ ਕੁ ਦਿਨ ਦਾ ਗੇੜਾ ਲਵਾ ਰਹੇ, ਉਸ ਤੋਂ ਬਾਅਦ ਇਹਨੂੰ ਇਕੱਲੇ ਨੂੰ ਭੇਜਿਆ ਕਰ।
12ਵੀਂ ਤੋਂ ਬਾਅਦ ਚ ਕੀ ਕਰਨਾ ਦੀ ਪਿਆ?
ਜੀਐਨਐਮ
ਜੀਐਨਐਮ ਕਰਨੀ ਆ। ਸਾਲੋ ਸਾਰੇ ਡਾਕਟਰ ਬਣਾ ਗਏ ਆਪਾਂ, ਉੱਥੇ ਡਿਸਪੈਂਸਰੀ ਖੋਲ ਲੈਨੇ ਆ ਏ
ਨਰਸ
ਹਾਂ, ਮੈਡੀਕਲ ਹਸਪੀਟਲ ਖੋਲ ਦੋ ਇਕੱਠੇ ਸਾਰੇ।
10 ਬੈੱਡਾਂ ਵਾਲਾ।
ਅਥਾਰਟੀ ਨਹੀਂ ਆਪਾਂ ਨੂੰ।
ਅਥਾਰਟੀ ਤਾਂ ਡਾਕਟਰ ਲਿਆਉਣਾ ਪੈਣਾ ਇੱਕ ਆਪਾਂ ਨੂੰ MBBS, ਉਹਨੂੰ ਪੈਸੇ ਦੇ ਕੇ ਫਿਰ ਹਸਪਤਾਲ ਖੋਲਾਂਗੇ। 15 ਜਣੇ ਤਾਂ ਆਪਾਂ ਆਪ ਹੀ ਡਾਕਟਰ ਆ।
ਹਾਂ।
ਸਾਰੇ।
ਚੱਜ ਕਿਸੇ ਨੂੰ ਹੈ ਨਹੀਂਗਾ।
ਉਹੀ ਤਾਂ ਗੱਲ ਆ।
ਇੱਥੇ ਮੇਲਾ ਸੰਯੁਕਤ, ਇੱਥੇ ਪਿੰਕ ਯਾਰ ਕਰੇ ਹੋਣਾ।
ਹੈ
ਕਾਹਦਾ ਮੇਲਾ?
ਇੱਥੇ ਖੇਡਾਂ ਮਾ
ਅੱਛਾ, ਤਾਂ ਹੀ ਇਕੱਠ ਆ।
ਪਿੰਕੇ ਉਹਨਾਂ ਨੇ ਆਉਣਾ ਇੱਥੇ।
ਦੇਖਿਓ ਕਦੇ ਰਾਜੂ ਵਰਗਾ ਢੁੱਡੀ ਵਰਗਾ ਥੱਲੇ ਨਾ ਜੇ।
ਸਮੱਧੀ ਆ ਗਈ।
ਬੜਾ ਪਾਠਾ।
ਉਹ ਚੱਲ ਪੰਗਾ ਲੈ। ਏਡਾ ਨਹੀਂ, ਆਹ ਤਾਂ ਵਧੀਆ ਕੰਮ ਕੀਤਾ ਬਾਈ ਪੈਂਕੇ ਨੇ ਉਹ ਬਾਈ।
ਨਹੀਂ ਨਹੀਂ, ਇੱਧਰ ਨੂੰ ਹੋ ਮਾੜਾ ਜਿਹਾ।
ਬੁੜੇ ਆ
ਆਹੋ,
ਹਾਂ, ਹਜੇ ਤਾਂ ਕੋਈ ਵੀ ਨਹੀਂ ਆਇਆ ਹੋਇਆ।
ਕੋਈ ਤਾਂ ਗੱਲ ਆ।
ਨਹੀਂ ਵੀ ਰੌਲਾ ਲੈ, ਹਜੇ ਤਾਂ ਮੁੰਡਾ ਵੀ ਉਹ ਫਿਰਦਾ ਵਿਆਹ ਵਾਲਾ।
ਇਹ ਅੱਜ ਫੇਰ ਰਾਣੀ ਬਣੀ। ਰੋਕ ਲੋ।
ਇਹ ਇੱਥੇ ਖੜ ਜੋ, ਇੱਥੇ ਲਾ ਦਿੰਨੇ ਆ ਇੱਕ ਥਾਂ ਤੇ ਆਪਾਂ, ਕਿਹੜਾ ਫਿਰ ਹਲਾਉਣੀ ਆ ਇਹ।
ਬਸ ਇੱਥੇ ਲਾ ਲਓ।
ਚਲੋ ਖੁੱਡੇ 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 ਖੁੱਡੇ, ਚਲੋ ਵੀ ਚਲੋ, ਦੋ ਜਾਣੇ ਰਹਿ ਗਏ ਹਜੇ ਹੋਰ। ਕਿਉਂ ਬਈ Karan Singh, how are you?
ਫੇਰ ਵੀ ਸਭ ਤੋਂ ਪਹਿਲਾਂ ਪਹੁੰਚੇ ਆ ਅਸੀਂ।
ਹਾਂ, ਦੇਖਿਆ ਫਿਰ ਆਈ ਆ।
ਦੇਖ ਲਓ ਬਈ, ਨਾਨੀ ਆ ਫਿਰ ਕੁੜੀ ਦੀ, ਉੱਥੇ ਪਹੁੰਚਣਾ ਹੀ ਆ ਉਹਨੇ।
ਹੈਂ,
ਹਾਂ, ਨਾਨਕਾ ਮੇਲਾ ਇਹ। ਹੋਰ ਫਿਰ
ਸਭ ਤੋਂ ਪਹਿਲਾਂ।
ਪਕੌੜੇ ਪਕੌੜੇ ਕੱਢ ਲਏ, ਪਕੌੜੇ ਪਕੌੜੇ ਕੱਢ ਲਏ।
ਮੁੰਡੇ ਦੀ ਨਾਨੀ ਆ, ਮੁੰਡੇ ਦੀ ਕੁੜੀ ਦੀ ਨਾਨੀ ਥੋੜੀ ਆ।
ਹਾਂਜੀ, ਆ ਜਾਓ।
ਪਕੌੜੇ ਕੱਚੇ ਕਰੀ ਜਾਂਦੇ ਆ ਹਜੇ ਤਾਂ।
ਮੁੰਡੇ ਦੀ ਨਾਨੀ ਆ, ਕੁੜੀ ਦੀ ਨਾਨੀ ਥੋੜੀ ਆ।
ਮੈਂ ਕੁੜੀ ਵੀ ਨਾਨੇ ਲੱਗੀ।
ਆ ਨਾਨੀ ਕੋਈ ਲੱਗੂ ਹੁਣ ਯਾਰ, ਹੱਦ ਹੋ ਗਈ। ਲੈ ਬਾਈ ਹੁਣੀ ਤਾਂ ਹਜੇ ਉਵੇਂ ਹੀ ਫਿਰਦੇ ਆ ਸਾਰੇ।
ਬਸ ਨੰਨਾ ਤੈਨੂੰ ਤੇ ਹੋਰ ਕੱਪੜੇ ਪਾਉਣੇ ਆ।
ਸਤਿ ਸ੍ਰੀ ਅਕਾਲ ਫਿਰ, ਠੀਕ ਹੋ? ਸਤਿ ਸ੍ਰੀ ਅਕਾਲ ਜੀ ਬਾਈ, ਸਤਿ ਸ੍ਰੀ ਅਕਾਲ। ਹਜੇ ਤਾਂ ਉਵੇਂ ਹੀ ਫਿਰਦੇ ਹੋ ਨਾ ਕੱਪੜਿਆਂ ਤੋਂ।
ਆਪਾਂ ਹੀ ਵਾਲੀ ਛੇਤੀ ਆ ਗਏ ਅੱਜ, ਕਦੇ
ਹੋਰ ਮਾਸੜੀ ਸਤਿ ਸ੍ਰੀ ਅਕਾਲ, ਠੀਕ ਹੋ ਜੀ?
ਯਾਰ ਆ
ਵਧੀਆ, ਤੁਸੀਂ ਦੱਸੋ ਜੀ। ਹਾਂ,
ਫੇਰ ਵੀ ਅਸੀਂ ਹੈਂ
ਪਹਿਲਾ ਨੰਬਰ ਚੱਕ ਗਏ ਅੱਜ ਅਸੀਂ। ਬੱਲੇ ਬੱਲੇ, ਹਨੇਰਾ ਕਰੀ ਫਿਰਦੇ ਹੁਣ, ਬਾਹਲੀ ਕੰਜੂਸੀ ਵਰਤਣ ਲੱਗ ਗਏ ਵਿਆਹ ਕਰਕੇ ਬਾਅਦ ਚੋਂ। ਲਾਈਟਾਂ ਲਾਓ ਲਾਈਟਾਂ।
ਡੈਡੀ ਨਹੀਂ ਆਇਆ?
ਨਹੀਂ, ਡੈਡੀ ਨੇ ਆਇਆ।
ਬਿੱਲ ਆਊਗਾ ਅਗਲੇ ਨੂੰ,
ਹੋਰ ਫਿਰ ਠੀਕ ਆ? ਸਹੀ ਗੱਲ ਆ।
ਸਹੀ ਗੱਲ ਆ ਵੀ, ਸਹੀ ਗੱਲ ਆ।
ਇਹ ਤਾਂ ਬਚਾਅ ਬਾਹਲਾ ਕਰਦੇ ਆ। ਲਾਈਟਾਂ ਹਟੋ।
ਇਹ ਦੂਜੀ ਲਾ ਲਾ।
ਆ ਦੂਜੀ ਲਾ ਲਾ, ਵੱਡੀ ਚੱਲ ਪਈ, ਪੱਖਾ ਚੱਲ ਪਿਆ। ਹਾਂ, ਸਹੀ ਗੱਲ ਆ। ਉਹ ਹਜੇ ਤਾਂ ਸਗਨ ਸੁਗਨ ਇਕੱਠਾ ਹੋਇਆ ਹੋਣਾ ਉਹਨਾਂ ਕਾ। ਨਵੀਂ ਚੀਜ਼ ਆ ਰੇ, ਚੱਲਦਾ ਤਾਂ ਹੈ ਨਹੀਂ ਹੈ। ਵਾਹ ਜੀ ਵਾਹ, ਰੰਗ ਬਰੰਗੀ। ਲਓ ਜੀ, ਫੋਟੋ ਸ਼ੂਟ ਚੱਲੂਗਾ। ਆ ਜਾਓ ਹੁਣ ਓਏ, ਆ ਜਾਓ, ਆ ਜਾਓ, ਭੱਜਿਆ ਆ ਜਾ, ਆ ਜਾ ਕਰ। ਸੁਮਨ ਦੇਖ ਲਾ, ਮਠਿਆਈ ਮੁਠਿਆਈ ਖਾਣੀ ਆ ਸੁੱਕੀ।
ਨਹੀਂ, ਮੈਂ ਨਹੀਂ ਖਾਣੀ।
ਆ ਜਾਓ, ਆ ਜਾਓ, ਆ ਜਾਓ। ਯਾਕ ਆ ਜਾ, ਤੈਨੂੰ ਤਾਂ ਯਾਰ ਹੁਣ ਮੂਹਰੇ ਰੱਖਣਾ ਮਾਸੀ ਨੇ, ਮੁੰਡੇ ਦੀ ਮਾਸੀ।
inder ਵੀ ਆ ਜਾ।
4 ਮਹੀਨੇ ਮੈਂ ਤੇਰੇ ਬੋਝ ਬਣਨੇ ਆ ਦਵਾ ਅੰਦਰ ਨਾ।
ਛੱਡ ਦਿਓ
ਇੱਥੇ ਖੜ ਜਾਓ, ਨਹੀਂ ਜੁੱਤੀਆਂ ਤੁਹਾਡੀਆਂ ਲਿਬੜ ਜਾਣੀਆਂ ਸਾਰੀਆਂ।
ਇੱਥੇ, ਮੂਹਰੇ ਮੂਹਰੇ ਖੜ ਜਾਓ, ਗਾਂਹ ਪਿੱਛੇ ਕਿੱਧਰ ਗਈ।
ਬਹੁਤ ਸੋਹਣੇ ਪੋਜ ਆ ਜਾਣੇ ਇੱਥੇ ਹੀ ਆਪਣੇ। ਆ ਜਾਓ। ਹਾਂ
ਨਹੀਂ, ਹਾਂ ਖਾਣੀ ਸੀ।
ਉੱਥੇ ਆ ਸਰੋਂ ਦੇ ਫੁੱਲ ਜੇ ਤਾਂ। ਸਰੋਂ ਹੈ ਨਹੀਂ ਹੈ ਨਾ, ਮੁੱਕ
ਸਰੋਂ
ਉਹ ਸਾਹਮਣੇ ਉੱਥੇ ਚੱਲੋ, ਉੱਥੇ ਚੱਲੋ
ਗਈ ਹੁਣ।
ਸਰੋਂ ਖੇਤ ਆਪਣੇ ਉਧਰ ਬਹੁਤ ਆ।
ਸਾਹਮਣੇ ਉਹਦੇ।
ਆ ਰੇ ਚਾਰ ਕ ਹੈਗੇ, ਇੰਨੇ ਇੰਨੇ ਕਿਤੇ ਲੈ ਲਓ ਤੁਸੀਂ। ਬਾਕੀ ਪੋਜ ਪੂਜ ਹੈਪੀ ਨੇ ਦੱਸ ਦੇਣੇ ਅੱਧੇ।
ਚਲੋ ਆ ਜਾਓ ਵੀ, ਆ ਜਾਓ ਫਿਰ।
ਆਜੋ ਆਜੋ ਆਜੋ।
ਥੱਲੇ ਥੱਲੇ ਦੇਖ ਕੇ ਮੜਾ।
ਆਓ ਥੱਲੇ ਦੇਖ ਕੇ, ਔਰ ਬਟੇਰਾ ਵੀ ਪਿਆ ਹੁੰਦਾ ਕਈ ਵਾਰੀ, ਉੱਤੋਂ ਹੀ ਲੰਘ ਜਾਓ।
ਚਲੋ ਫੜੋ ਉੱਧਰ ਜਾ ਕੇ ਜੋੜੀਆਂ।
ਚੱਲ ਚਲੋ ਵੀ ਦੋਨੇ ਜਣੇ।
ਨਵੀਂ ਜੋੜੀ ਜਾਓ ਪਹਿਲਾਂ।
ਪੂਪੂ
ਅੱਛਾ, ਮੈਂ ਬਹੁਤ ਜ਼ਿਆਦਾ ਹੱਸਦੇ ਨਾ।
ਨੰਨੀ, ਨੰਨੀ ਜੰਮ ਤੇ ਲਾ ਲੈਂਦੇ।
ਨੰਨੀ ਆ ਜਾ ਕਰ, ਤੇਰੀ ਮਾਸੀ ਸੱਦੀ ਜਾਂਦੀ ਆ ਤੈਨੂੰ।
ਆ ਜਾ ਨੰਨੀ, ਵੀਰੇ ਦੋਨੇ ਭੈਣ ਭਰਾ ਕਰਾ ਲਓ।
ਹਾਂ ਲੈ,
ਉਹ ਤਾਂ ਹੈ।
ਜਾਓ ਕਰਾ ਲਓ, ਇਹਦਾ
ਬਹਿਨ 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 ਬਾਈ।
ਆ ਤਾਂ ਤੂੰ ਵਰਦੀ ਪਾ ਕੇ ਆ ਗਿਆ
ਜਨਮ ਦਿਨ ਉਹ ਫਿਰ ਫੋਟੋ ਲਾਵਾਂਗੇ।
ਆਏ ਹਾਏ, ਇਹ ਤਾਂ ਦੂਰ ਦੀਆਂ ਸੋਚਦੀ ਆ ਜਨਮ ਦਿਨ ਦੀਆਂ।
ਤੂੰ
ਲੰਬਾ ਸੋਚਦੀ ਐ ਮਾਸੀ।
ਹਾਂ, ਕਹਿੰਦੀ ਬਰਥਡੇ ਤੇ ਫੋਟੋ ਲਾਵਾਂਗੇ।
ਉਹ ਵਿਚਾਰੇ ਦੇ ਹੈ ਨਹੀਂ ਜਨਮ ਦਿਨ ਦੀ ਫੋਟੋ
ਹੈਗੀ ਆ ਇਹਨਾਂ ਦੀ ਬਾਹਲੀ ਸੋਹਣੀ ਫੋਟੋ ਆ।
ਹੈ ਨੰਨੀ ਦੀ ਤੇਰੀ ਹੈ।
ਹਾਂ, ਵਿਆਹ ਵਾਲੇ ਦਿਨ ਦੀ।
ਹੱਸ ਵੀ ਲੈ, ਦੰਦ ਵੀ ਕੱਢ ਮਾੜੇ ਜੇ।
ਨੰਨੀ ਮੈਂਟੋਸ ਦੀ ਮਸ਼ਹੂਰੀ ਦੇ।
ਚਲੋ ਬਈ, ਆ ਜਾਓ।
ਚਲੋ ਫੋਟੋ ਸ਼ੂਟ ਸਮਾਪਤ ਹੋਇਆ।
ਚਲੋ ਵੀ।
ਪਕੌੜਿਆਂ ਦੀ ਬਾਸਨਾ ਆਉਣ ਲੱਗੀ, ਮੱਲਾ ਦਾ ਬਰਨਾਲੇ ਦੇ ਨੇੜੇ ਆ ਗਏ। ਬੱਲੇ ਬੱਲੇ, ਪਨੀਰ ਵਾਲੇ ਹੈ ਭੈਣੇ, ਤੁਸੀਂ ਬਾਹਲੇ ਸਕੀਮੀ ਬੰਦੇ ਹੋ। ਉਦੋਂ ਪਿੰਡ ਵਾਲਿਆਂ ਨੂੰ ਪਨੀਰ ਵਾਲੇ ਖਵਾਏ ਨਹੀਂ, ਅੱਜ ਉਹਨਾਂ ਨੇ ਆਉਣਾ, ਉਹਦੀ ਪਨੀਰ ਵਾਲੇ ਕੱਢ ਲਏ ਬਾਹਲੇ।
ਸਹੀ ਗੱਲ, ਆਪਾਂ ਨੂੰ ਨਹੀਂ ਖਵਾਏ, ਆਪਾਂ ਨੂੰ ਨਹੀਂ ਖਵਾਏ।
ਹਾਂ, ਆਪਾਂ ਨੂੰ ਨਹੀਂ ਖਵਾਏ ਇਹਨਾਂ ਨੇ, ਐਵੇਂ ਖਵਾਏ ਆ।
ਖਵਾਏ ਆ, ਖਵਾਏ ਆ,
ਖਵਾਇਆ ਇੱਕ
ਹਾਂ,
ਹੈਗੇ ਸੀ।
ਆਹ ਗੋਭੀ ਵਾਲੇ ਸੀਗੇ, ਇੱਕ ਪਾਲਕ ਵਾਲੇ।
ਚਾਹ ਗੋਭੀ ਸੀ, ਪਤੌੜ ਸੀ, ਬ੍ਰੈਡ ਸੀ।
ਮੇਰਾ ਨਵੇਂ ਚਿਰ ਕੁੜਮਾਂ ਨੇ ਆਉਣਾ ਸਾਡੇ।
ਹਾਂ। ਲਓ ਵੀ ਰਿਸ਼ਤੇਦਾਰ ਆ ਗਏ ਤੇ ਮਿਲਣੀਆਂ ਹੋ ਗਈਆਂ ਸ਼ੁਰੂ। ਅੱਧੇ ਰਿਸ਼ਤੇਦਾਰ ਆਏ ਆ, ਅੱਧੇ ਹਜੇ ਕਹਿੰਦੇ ਵੀ ਗੱਡੀਆਂ ਮਗਰ ਰਹਿ ਗਈਆਂ, ਹੁਣ ਮਗਰ ਆਉਂਦੇ ਆ। ਹੈਪੀ ਭੈਣਾਂ ਦੇ ਤਾਂ ਢਿੱਡ 'ਚ ਚੂਹੇ ਨੱਚਦੇ ਸੀ ਗੱਡੀ 'ਚ, ਤੇ ਇਹਨੇ ਆਉਣ ਸਾਰ ਹੀ ਸਭ ਤੋਂ ਪਹਿਲਾਂ ਪਲੇਟ ਹੈਪੀ ਭੈਣਾਂ ਨੇ ਚੱਕੀ।
ਚਾਚੇ ਤੋਂ ਮੰਗਦੇ ਆ।
ਦੇ ਦੇ ਬਾਈ, ਦੇ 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 ਦੇ। ਬਾਈ ਪੁਰਾਣਾ ਜਿਹਾ ਸੁਣਾਓ ਕੋਈ, ਕੋਈ ਪੁਰਾਣਾ ਜਿਹਾ ਸੁਣਾਓ।
ਹੋ ਰੋਟੀ ਜਿਹਨੇ ਕਦੇ ਨਾ ਖਾਧੀ ਚਾਹ ਤੇ ਗੰਢੇ ਨਾ, ਬਈ ਰੋਟੀ ਜਿਹਨੇ ਕਦੇ ਨਾ ਖਾਧੀ ਚਾਹ ਤੇ ਗੰਢੇ ਨਾ, ਉਹ ਪਿੱਤਲਾਂ ਦੀ ਟੋਟਰੀ ਨਗਰ ਗਰੀਬਾਂ ਦੇ ਬੰਦੇ ਨਾ, ਉਹ ਪਿੱਤਲਾਂ ਦੀ ਟੋਟਰੀ ਨਗਰ ਗਰੀਬਾਂ ਦੇ ਬੰਦੇ ਨਾ, ਉਹ ਮਾਂ ਬਾਪ ਦੇ ਗਾਲਾਂ ਦਾ ਜੋ ਆਦੀ ਨਹੀਂ ਹੁੰਦਾ, ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ, ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ, ਉਹ ਬੇਸ਼ੱਕਲੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਵਾਹ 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 ਵਾਹ, ਓ ਵਾਹ ਓ ਬਾਈ,
ਉਹ ਤੱਤਾ ਤੱਤਾ ਗੁੜ ਨਾ ਖਾਧਾ ਜਿਹੜੇ ਕਲਾੜੀ ਤੋਂ, ਤੱਤਾ ਗੁੜ ਨਾ ਖਾਧਾ ਜਿਹੜੇ ਕਲਾੜੀ ਤੋਂ, ਉਹ ਜਨਵਾਰ ਦੀ ਸਿੱਖਿਆ ਨਾ ਯਾਰਾਂ ਦੀ ਯਾਰੀ ਤੋਂ।
ਕਿਆ ਬਾਤ ਆ। ਵਾਹ ਜੀ ਵਾਹ।
ਸਿੱਖਿਆ ਨਾ ਯਾਰਾਂ ਦੀ ਯਾਰੀ ਤੋਂ। ਉਹ ਦੁੱਧ ਸਲੇਟਾਂ ਪੀ ਕੇ ਰੰਗ ਗੁਲਾਬੀ ਨਹੀਂ ਹੁੰਦਾ। ਬੇਸ਼ੱਕ ਪੰਜਾਬ ਦੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਪੰਜਾਬ ਦੇ ਉਹ ਪੰਜਾਬੀ ਨਹੀਂ ਹੁੰਦਾ।
ਉਹ ਪੰਜਾਬੀ।
ਉਹ ਬੇਸ਼ੱਕ ਪੰਜਾਬ ਦੇ ਉਹ ਪੰਜਾਬੀ ਨਹੀਂ ਹੁੰਦਾ। ਉਹ ਛਪੜਾ ਸੁਇਆ ਕੱਸਿਆ ਤੇ ਜੋ ਕਰੇ ਨਾ ਖਾਇਆ ਨਾ। ਬਈ ਛਪੜਾ ਸੁਇਆ ਕੱਸਿਆ ਤੇ ਜੋ ਕਰੇ ਨਾ ਆਇਆ ਨਾ। ਉਹ ਵਾਧੂ ਪਿਆ ਡੈਦ ਡੰਡੇ ਨਾਲ ਵਜਾਇਆ ਨਾ। ਉਹ ਵਾਧੂ ਪਿਆ ਡੈਦ ਡੰਡੇ ਨਾਲ ਵਜਾਇਆ ਨਾ। ਉਹ ਜੋ ਜੁਗ ਨੂੰ ਦੇ ਕੇ ਕਦੇ ਬਾਕੀ ਨਹੀਂ ਹੁੰਦਾ। ਬੇਸ਼ੱਕ ਪੰਜਾਬ ਦੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਪੰਜਾਬ ਦੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਪੰਜਾਬ ਦੇ ਉਹ ਪੰਜਾਬੀ ਨਹੀਂ ਹੁੰਦਾ।
ਆ ਬਾਈ ਇੱਕ ਅੱਧਾ ਸਕਿੱਟ ਦਾ ਕਰਕੇ ਦਿਖਾ ਦਿਓ ਯਾਰ।
ਦੇਖ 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 ਬੁੜੀ ਪਕੜਾ ਸ਼ਹਿਰ ਵਾਲੇ ਬੜੇ ਕਰਦੇ ਪਾਸੇ।
ਬੋਲੀਏ ਉਹ ਸਾਲੇ ਖੁਸ਼ੀਆਂ ਆਈਆਂ, ਤੈਨੂੰ ਕੀ ਭੁਲੇਖੇ ਪੈ ਗਏ?
ਮੈਂ ਤਾਂ ਬਹੁਤ ਭੁਲੇਖੇ ਪੈ ਗਏ ਪਾਗਲਾ, ਮੈਂ ਤਾਂ ਕਾਠ ਅੱਠ ਵੇਖੇ ਡਰ ਗਿਆ।
ਕਿੱਦਾਂ ਦੇ? ਉਹ ਡਰਿਆ ਕਾਸ ਤੋਂ?
ਮੈਂ ਖੜੀ ਸਰਦਾਰ ਮਗਰ ਵੋਟਾਂ ਪੈਂਦੀ ਐ, ਇੱਕ ਪਰਚਾ ਬਾਬਾ ਦੀ ਏ, ਚੌਂਕੀਦਾਰ ਤੁਹਾਨੂੰ ਨਹੀਂ ਆਦੀ ਤੈਨੂੰ, ਐਮਐਲਏ ਗੁਰਦੇਵ ਨੂੰ ਬਣਾ ਦਈਏ ਤੈਨੂੰ।
ਬੋਲੀਏ ਪੰਡਾ ਉੱਥੇ ਚੱਲ ਪੰਡਾ ਬੋਲੀਏ ਪੰਡਾ ਉਹ ਉੱਥੇ ਚੱਲ ਪੰਡਾ।
ਉਹ ਮੈਂ ਕਿਹਾ ਸੌਂਦਾ ਜੋ ਭੰਡ ਕਿੱਥੇ ਜੰਮਿਆ?
ਉਹ ਮਲਕ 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 ਉਹ ਜੰਮੇ ਸੀ, ਤੈਨੂੰ ਕੀ ਪਤਾ ਲੱਗਾ?
ਜੇ ਤੂੰ ਜੰਮਿਆ, ਤੇਰਾ ਪਿਓ ਜੰਮਿਆ, ਮੈਨੂੰ ਲੱਗ ਗਿਆ ਪਤਾ। ਤੁਹਾਡੀ ਬੁੜੀ ਆ ਰੂਟ ਮਲਕ ਦਾ ਹੋਣਾ, ਬੁੜੀ ਬੜਾ ਤੋਥੜੀ ਆਈ ਹੋਵੇ, ਮੁੰਡਾ ਤੁਸੀਂ ਰਾਊਵਾਲ ਤੋਂ ਭਾਲਦੇ।
ਬੋਲੀਏ ਪੰਡਾ ਉਹ ਉੱਥੇ ਚੱਲ ਪੰਡਾ ਉਹ ਬੋਲੀਏ ਪੰਡਾ ਉਹ ਉੱਥੇ ਚੱਲ ਪੰਡਾ।
ਮੈਂ ਗੱਡੀ 'ਚ ਦੇਰ ਮੈਂ ਕਰਦੇ ਤੈਨੂੰ। ਮੈਂ ਕਿਹਾ ਉਹ ਮੈਂ ਕਿਹਾ ਮੇਰੇ ਜੰਮਣੇ ਦੀ ਸੁਣ ਲਾ, ਮੇਰੇ ਜੰਮਿਆ ਮਰਾਸੀ ਫੁੱਲ ਗਏ, ਹਨ ਲੈਕਣਾ ਤਾਂ ਫੁੱਲ ਫੁੱਲ ਮੰਜਿਆਂ ਤੇ ਪੈ ਗਏ।
ਆਇਆ ਜੰਮਣੇ ਦੱਸ ਦੇ, ਆਇਆ ਜੰਮਣੇ ਦੱਸ ਦੇ। ਰਸ ਪਕੌੜੇ ਖਾ ਕੇ, ਉਹ ਰਸਗੁੱਲੇ ਖਾ ਕੇ, ਰਸਗੁੱਲੇ, ਉਹ ਬ੍ਰੈਡ ਖਾ ਕੇ, ਉਹ ਫੁੱਲੇ ਕਦਨਾ।
ਉਹ ਮੈਂ ਕਿਹਾ ਉਹ ਫੁੱਲ ਗਏ, ਉਤਰੇ ਫੁੱਲ ਗਏ ਟਾਈਫਾਇਡ ਨਾਲ, ਹੋਰ ਖਾਣਾ ਫੁੱਲਣੇ ਸੀ ਤੈਨੂੰ।
ਇਹ ਬੰਦਾ ਉਹ ਤਾਂ ਚੱਲ ਬੰਦਾ ਉਹ ਇਹ ਬੰਦਾ ਉਹ ਚੱਲ ਬੰਦਾ।
ਮੁੰਡਾ ਕੋਲੋਂ ਗਲਾ ਅਮਰੂਦ ਹੀ ਆ ਤੈਨੂੰ, ਸੌਣ ਭਾਦੋਂ ਦਾ ਖੀਰਾ ਹੀ ਆ ਤੈਨੂੰ। ਮੈਂ ਕਿਹਾ ਨਾ ਮਾਰਿਆ ਕਰ, ਆ ਤੇਰਾ ਮਾਸੜ ਗੁੱਸੇ ਹੋ ਜੂ ਤੈਨੂੰ।
ਉਹ ਮਾਰਾ ਕਿਉਂ ਨਾ? ਓ
ਉਹ ਮੇਰਾ ਟਮਾਟਰ ਵਰਗਾ ਆਇਆ ਤੈਨੂੰ।
ਅਰੇ ਕਿਆ
ਮੈਂ ਕਿਹਾ ਫੜ ਲੈ ਇਧਰੋਂ ਵੇਲਾ, ਆਂਦਾ ਮੂਵੀ ਬਣਾ ਲੈਂਦੇ ਅਜੇ, ਆਂਦਾ ਫੇਰ ਹੀ ਦਊਂਗਾ, ਆਂਦਾ ਹੱਥ ਨਹੀਂ ਵਿਹਲੇ ਅਜੇ ਤੈਨੂੰ।
ਕਿੱਥੇ ਹੈ ਉਹ ਇਹ ਬੰਦਾ? ਉਹ ਚੱਲ ਬੰਦਾ
ਉਹ ਮੈਂ ਕਿਹਾ ਸੋਨਾ
ਹਾਂ।
ਦੱਸੀ ਚੱਲ ਆਲੇ ਜੰਮਣੇ ਦੱਸ ਦੇ।
ਮੇਰੇ ਜੰਮਿਆ। ਮੈਂ ਕਿਹਾ ਕੁੜੀ ਨੂੰ ਨੱਥ ਪਾ ਦਿਓ ਡਬਲ ਨਾ ਤਿੰਨਾਂ ਤੋਂ ਪਾ ਕੇ ਨਲੀ ਬੰਦ ਕਰਨੀ, ਬੇਵਕੂਫਾ ਤਾਂ ਵੱਡੀ ਪਾਈ ਸੇਬੇ ਦੀ ਵੱਟ ਕੇ, ਹੋਰ ਕਿਹੜੀ ਪਾਉਣੀ ਸੀ ਚੱਲ ਭੈਣ ਕੋਲੋਂ ਬਾਦਲਾਂ ਗਾਈਆਂ, ਹੋਰ ਕੀ ਹੋਣਾ ਸੀ।
ਨੱਥ 2 ਤੋਲਿਆਂ ਦੀ, ਉਹ ਤਿੰਨਾਂ ਦੀ। ਇਹ ਬੰਦਾ ਉਹ ਪਾਈ ਕਿਹੜੀ? ਇਹ ਬੰਦਾ ਉਹ ਤਾਂ ਚੱਲ ਬੰਦਾ ਉਹ ਤਾਂ ਚੱਲ ਬੰਦਾ ਓਏ ਇਹ ਬੰਦਾ ਕਿੱਥੇ ਹੈ?
ਮੈਂ ਕਿਹਾ ਤੈਨੂੰ ਫੜ ਲਾ ਵੱਡੀਆਂ ਵਧਾਈਆਂ, ਐ ਸਲਾਹ ਕਰਦੇ ਆ ਜੀ।
ਉਹ ਤਾਂ ਚੱਲ ਬੰਦਾ।
ਚਲੋ ਜੀ, ਹੁਣ ਜਾਣ ਦੀਆਂ ਤਿਆਰੀਆਂ ਹੋ ਗਈਆਂ ਤੇ ਹੁਣ ਜਾਣ ਵਾਲੀਆਂ ਮਿਲਣੀਆਂ ਚੱਲ ਰਹੀਆਂ ਨੇ। ਆ ਸਭ ਨੂੰ ਰੁਮਾਲ ਦੋ ਯਾਰ, ਇਹ ਤਾਂ ਰੋਣ ਲੱਗ ਗਈ ਅੱਜ।
ਲੈ ਲੈ
ਦੇ ਦੋ ਜੀ ਬਾਈ, ਦੇ ਦੋ, ਦੇ ਦੋ, ਦੇ ਦੋ ਐਵੇਂ ਆ।
ਲੈ ਫੜ ਲੈ।
ਉਧਰ ਦੇ ਕੇ ਇੱਧਰ ਵੀ ਆ ਜਾਣਾ।
ਇਹਨੇ ਰੋਪ ਇਹ ਤਾਂ ਮਿੰਟ ਬਸ, ਇਹ ਤਾਂ ਮਾੜਾ ਜਿਹਾ ਦੋ ਕੁ ਗੱਲਾਂ ਕਰਦੇ ਹੈਪੀ ਦੇ ਤਾਂ ਨਾਲ ਹੀ ਆ ਜਾਣੇ ਆ।
ਪਿਆ ਵਾ ਕੱਪੜੇ ਕੁਪੜੇ ਚੱਕ। ਮੇਰੀ ਕੋਟੀ ਕੱਢ ਦੇ ਭੈਣੇ।
ਲੈ ਜਾ ਮੇਰੇ ਪੈਂਟਾ ਵੀ ਲੈ।
ਜੇ ਤੁਸੀਂ ਮੈਨੂੰ ਜਾਂਦੇ ਤਾਰ ਸਕਦੇ, ਜਾਂਦੇ ਤਾਰ ਦੋ।
ਹਾਂ
ਹੈਗਾ ਟਾਈਮ ਜਾ ਕਿੰਨੇ ਹੋ ਕਰਨ ਦਾ।
ਨਹੀਂ, ਉਹ ਜਾ ਵੜਨਾ ਜਿਸ ਕਾਰਨ ਨੇ।
ਕਰਨ ਛੱਡ ਕੇ ਉਹਨਾਂ ਨੇ ਡੈਡੀ ਨੂੰ ਛੱਡ ਕੇ
ਹਾਂ, ਬਾਹਲੀ ਕਾਹਲੀ ਕਰਦੀ ਆ ਹੁਣ। ਓਏ ਆ ਜਾ ਕਰਨ, ਰੋ ਨਾ ਹੁਣ। ਮਾਪਾ ਲਿਆਉਣ ਤਰੀਕ ਨੂੰ।
ਜੇ ਫੋਨ ਤੇ ਕਾਲ ਤੇ ਜੀ ਨਾਲ ਗੱਲ ਕਰਨੀ।